ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੈਸੇ ਤਾਂ ਤੁਸੀਂ ਬਹੁਤ ਸਾਰੀਆਂ ਵੀਡੀਓ ਦੇਖੀਆਂ ਹੋਣਗੀਆਂ ਬੂੰਦੀ ਬਣਾਉਣ ਦੀਆਂ, ਪਰ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਬਿਲਕੁਲ ਪਰਫੈਕਟ ਮੈਜ਼ਰਮੈਂਟ ਕੀ ਹੈ ਬੂੰਦੀ ਬਣਾਉਣ ਦੇ ਲਈ। ਇੱਥੇ ਜੀ ਮੈਂ ਇੱਕ ਕੱਪ ਵੇਸਣ ਲਿਆ, ਨਾਰਮਲ ਵਾਲਾ ਵੇਸਣ ਜਿਸ ਦੇ ਨਾਲ ਅਸੀਂ ਘਰ ਦੇ ਵਿੱਚ ਕੜ੍ਹੀ ਬਣਾਉਂਦੇ ਹਾਂ ਜਾਂ ਪਕੌੜੇ ਬਣਾਉਂਦੇ ਹਾਂ, ਉਹ ਵਾਲਾ ਵੇਸਣ ਲੈ ਲੈਣਾ ਤੇ ਇਹਨੂੰ ਪਹਿਲਾਂ ਛਾਣ ਲੈਣਾ। ਇਹਦੇ 'ਚ ਗੁਠਲੀਆਂ ਨਹੀਂ ਰਹਿਣੀਆਂ ਚਾਹੀਦੀਆਂ ਤਾਂ ਕਿ ਸਾਡੀ ਬੂੰਦੀ ਜਿਹੜੀ ਆ ਉਹ ਬਿਲਕੁਲ ਸਹੀ ਬਣੇ। ਇੱਕ ਕੱਪ ਵੇਸਣ ਦੇ ਵਿੱਚ ਪੌਣਾ ਕੱਪ ਆਪਾਂ ਪਾਣੀ ਦਾ ਯੂਜ਼ ਕਰਾਂਗੇ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਹੀ ਐਡ ਕਰਾਂਗੇ। ਵੈਸੇ ਇਹਦੇ ਵਿੱਚ ਪੌਣਾ ਕੱਪ ਪਾਣੀ ਦਾ ਆਰਾਮ ਨਾਲ ਲੱਗ ਜਾਣਾ ਤੇ ਪਰ ਮੈਂ ਨਾਲ ਦੀ ਨਾਲ ਤੁਹਾਨੂੰ ਦਿਖਾਈ ਵੀ ਜਾਊਂਗੀ। ਪੌਣਾ ਕੱਪ ਪਾਣੀ ਦਾ ਬਿਲਕੁਲ ਲੱਗ ਗਿਆ, ਪਰ ਇਹ ਬੈਟਰ ਜਿਹੜਾ ਹਜੇ ਵੀ ਤੁਸੀਂ ਦੇਖ ਸਕਦੇ ਹੋ ਗਾੜਾ ਵਾ, ਤਾਂ ਆਪਾਂ ਥੋੜ੍ਹਾ ਜਿਹਾ ਪਾਣੀ, ਤਿੰਨ ਤੋਂ ਚਾਰ ਚਮਚ ਦੇ ਕਰੀਬ ਪਾਣੀ ਆਪਾਂ ਹੋਰ ਲੈ ਲਵਾਂਗੇ ਤੇ ਇਸ ਦੇ ਵਿੱਚ ਐਡ ਕਰ ਦਿਆਂਗੇ। ਹੁਣ ਆਪਾਂ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਹੀ ਐਡ ਕਰਨਾ ਵਾ, ਨਹੀਂ ਤਾਂ ਇਹ ਇੱਕਦਮ ਪਤਲਾ ਹੋ ਜਾਏਗਾ। ਤੇ ਨਾਲ ਦੀ ਨਾਲ ਇਹਨੂੰ ਫੈਟ ਵੀ ਲੈਣਾ ਵਾ ਤਾਂ ਕਿ ਇਹਦੇ ਵਿੱਚ ਏਰੀ ਹੋ ਜਾਵੇ ਇਹ ਤੇ ਸਾਡੀ ਜਿਹੜੀ ਬੂੰਦੀ ਆ ਉਹ ਬਿਲਕੁਲ ਵਧੀਆ ਬਣੇ। ਸਾਰਾ ਪਾਣੀ ਯੂਜ਼ ਹੋ ਗਿਆ ਤੇ ਬੈਟਰ ਵੀ ਸਾਡਾ ਬਿਲਕੁਲ ਪਰਫੈਕਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਅਸੀਂ ਘਰ ਦੇ ਵਿੱਚ ਨਾ ਮਹਿੰਦੀ ਭਿਉਂ ਕੇ ਰੱਖਦੇ ਹਾਂ ਤਾਂ ਉਹਦੀ ਜਿਹੜੀ ਲਿਕੁਇਡਿਟੀ ਹੁੰਦੀ ਆ, ਸੇਮ ਉਸ ਤਰ੍ਹਾਂ ਅਸੀਂ ਇਹਨੂੰ ਬਣਾ ਲਿਆ ਵਾ। ਨੇੜੇ ਤੋਂ ਵੀ ਤੁਹਾਨੂੰ ਮੈਂ ਦਿਖਾ ਦਿੰਦੀ ਹਾਂ, ਇੰਨਾ ਕੁ ਗਾੜਾ ਬੈਟਰ ਆ। ਇਹਨੂੰ ਆਪਾਂ ਹੁਣ ਦਸ ਮਿੰਟ ਲਈ ਰੈਸਟ ਤੇ ਰੱਖ ਦਿਆਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਫੁੱਲ ਜਾਵੇ। ਤੇ ਦਸ ਮਿੰਟ ਦੇ ਬਾਅਦ ਜੇਕਰ ਤੁਸੀਂ ਇਹਨੂੰ ਨਮਕੀਨ ਬਣਾਉਣਾ ਤੇ ਇਹ 'ਚ ਨਮਕ ਐਡ ਕਰ ਦਿਓ, ਤਾਂ ਮੈਂ ਇਹ 'ਚ ਸਿਰਫ ਅੱਧਾ ਕੁ ਚਮਚ ਸਰ੍ਹੋਂ ਦਾ ਤੇਲ ਐਡ ਕੀਤਾ ਹੈ। ਤੇਲ ਜਿਸ ਦੇ ਵਿੱਚ ਇਸ ਨੂੰ ਫਰਾਈ ਕਰਨਾ ਉਹੀ ਤੁਸੀਂ ਤੇਲ ਇਹ 'ਚ ਐਡ ਕਰ ਦਿਓ, ਇਹਦੇ ਨਾਲ ਇਹ ਥੋੜ੍ਹੀ ਕ੍ਰਿਸਪੀ ਬਣਦੀ ਹੈ। ਤੇ ਸਿਰਫ ਇੱਕ ਚੂੰਡੀ ਮੈਂ ਇੱਥੇ ਇਹਦੇ 'ਚ ਮਿੱਠਾ ਸੋਡਾ ਪਾ ਰਹੀ ਹਾਂ ਤਾਂ ਕਿ ਇਹ ਵਧੀਆ ਗੋਲ ਗੋਲ ਬਣ ਕੇ ਰੈਡੀ ਹੋਵੇ। ਇਹ ਆਪਸ਼ਨਲ ਆ, ਤੁਸੀਂ ਇਸ ਤੋਂ ਬਿਨਾਂ ਵੀ ਇਹਨੂੰ ਬਣਾ ਸਕਦੇ ਹੋ। ਇਸ ਤਰ੍ਹਾਂ ਇੱਕ ਝਾਰਨੀ ਲੈ ਲੈਣੀ ਆ ਤੇ ਇਹਦੇ ਉੱਪਰ ਦੀ ਆਪਾਂ ਬੈਟਰ ਨੂੰ ਪੋਰ ਕਰ ਦਿਆਂਗੇ। ਤੇ ਤੇਲ ਸਾਡਾ ਮੀਡੀਅਮ ਹੌਟ ਆ, ਬਹੁਤ ਜ਼ਿਆਦਾ ਗਰਮ ਨਹੀਂ, ਤੁਸੀਂ ਪਹਿਲਾਂ ਚੈੱਕ ਕਰ ਲੈਣਾ ਵਾ, ਬਿਲਕੁਲ ਲਾਈਟ ਗਰਮ ਹੋਣਾ ਚਾਹੀਦਾ ਵਾ। ਤੇ ਉੱਪਰ ਦੀ ਆਪਾਂ ਇਸ ਤਰ੍ਹਾਂ ਇਹਨੂੰ ਜਦੋਂ ਪਾਉਂਦੇ ਜਾਵਾਂਗੇ ਬੈਟਰ ਨੂੰ ਤਾਂ ਥੱਲੇ ਆਪਣੇ ਆਪ ਇਹਦੀਆਂ ਡਰੋਪਸ ਜਿਹੜੀਆਂ ਉਹ ਬੂੰਦੀ ਦੇ ਰੂਪ 'ਚ ਡਿੱਗਦੀਆਂ ਜਾਂਦੀਆਂ ਤੇ ਬਿਲਕੁਲ ਗੋਲ ਗੋਲ ਪਰਫੈਕਟ ਬੂੰਦੀ ਬਣ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਇਹ ਮੈਂ ਪਹਿਲਾ ਬੈਚ ਪਾਇਆ ਹੈ ਤਾਂ ਕਿ ਆਪਾਂ ਤੇਲ ਨੂੰ ਥੋੜ੍ਹਾ ਚੈੱਕ ਕਰ ਲਈਏ ਕਿ ਬਿਲਕੁਲ ਸਹੀ ਆ। ਤੇ ਫਲੇਮ ਵੀ ਤੁਸੀਂ ਲੋ ਟੂ ਮੀਡੀਅਮ ਹੀ ਰੱਖਣੀ ਆ, ਹਾਈ ਫਲੇਮ ਬਿਲਕੁਲ ਨਹੀਂ ਕਰਨੀ। ਹਾਈ ਫਲੇਮ ਦੇ ਉੱਪਰ ਤੁਹਾਡੀ ਬੂੰਦੀ ਜਿਹੜੀ ਆ ਉਹ ਇੱਕਦਮ ਸੜ ਜੂਗੀ, ਕਾਲੀ ਹੋ ਜੂਗੀ ਤੇ ਇਹਦੇ ਛਿੱਟੇ ਵੀ ਪੈ ਸਕਦੇ ਆ ਤੁਹਾਡੇ ਉੱਪਰ। ਤੇ ਇਹਨੂੰ ਥੋੜ੍ਹਾ ਜਿਹਾ ਮੀਡੀਅਮ ਹਾਈਟ ਦੇ ਉੱਪਰ ਰੱਖ ਕੇ ਹੀ ਤੁਸੀਂ ਇਹਨੂੰ ਬੈਟਰ ਨੂੰ ਪਾਉਣਾ ਵਾ। ਤੇ ਪਾਉਣ ਦੇ ਬਾਅਦ ਇਸ ਤਰ੍ਹਾਂ ਤੁਸੀਂ ਇਹਨੂੰ ਕਲੀਨ ਕਰ ਲੈਣਾ, ਹਰ ਵਾਰ ਕਲੀਨ ਕਰਕੇ ਸਾਫ਼ ਕਰਕੇ ਫਿਰ ਤੁਸੀਂ ਇਸ ਦੇ ਵਿੱਚ ਨਵਾਂ ਬੈਟਰ ਜਿਹੜਾ ਹੈ ਉਹ ਪਾਉਣਾ ਹੈ, ਨਹੀਂ ਤਾਂ ਇਹਦੀਆਂ ਜਿਹੜੀਆਂ ਡਰੋਪਸ ਆ ਉਹ ਲੰਬੀਆਂ ਲੰਬੀਆਂ ਹੋ ਜਾਂਦੀਆਂ ਤੇ ਬੂੰਦੀ ਗੋਲ ਦੀ ਬਜਾਏ ਥੋੜ੍ਹੀ ਲੰਬੀ ਹੋ ਜਾਂਦੀ ਆ। ਇਸ ਤਰ੍ਹਾਂ ਇੰਨੀ ਸਾਰੀ ਬੂੰਦੀ ਸਾਡੀ ਬਣ ਕੇ ਰੈਡੀ ਹੋ ਗਈ ਹੈ ਇੱਕ ਕੱਪ ਵੇਸਣ ਦੇ ਨਾਲ। ਇਹ ਇੱਕ ਕਿਲੋ ਵਾਲਾ ਜਿਹੜਾ ਡੱਬਾ ਹੁੰਦਾ ਹੈ ਨਾ ਉਹ ਆਰਾਮ ਨਾਲ ਤੁਹਾਡਾ ਭਰ ਜਾਂਦਾ ਵਾ।
ਤੇ ਬਿਲਕੁਲ ਸਹੀ ਮੈਜ਼ਰਮੈਂਟ ਆ। ਤੁਸੀਂ ਇਹਨੂੰ ਮਿੱਠੀ ਬੂੰਦੀ ਵੀ ਬਣਾ ਸਕਦੇ ਹੋ, ਇਹਦੇ ਲੱਡੂ ਵੀ ਬਣਾ ਸਕਦੇ ਹੋ ਤੇ ਇਹਨੂੰ ਰਾਇਤੇ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ। ਬੂੰਦੀ ਬਣਾਉਣ ਦੇ ਬਾਅਦ ਤੁਸੀਂ ਦੇਖ ਸਕਦੇ ਹੋ ਮੇਰੀ ਕਿਚਨ ਦੀ ਹਾਲਤ, ਤੇ ਕਾਫੀ ਜ਼ਿਆਦਾ ਛਿੱਟੇ ਜਿਹੜੇ ਆ ਤੇਲ ਦੇ ਇੱਧਰ ਉੱਧਰ ਪੈਂਦੇ ਆ, ਕਾਫੀ ਜ਼ਿਆਦਾ ਡਰੋਪਸ ਜਿਹੜੀਆਂ ਏ ਉਹ ਤੇਲ ਦੀਆਂ ਡਿੱਗਦੀਆਂ ਵਾ। ਬਸ ਇਸ ਤੋਂ ਵੱਧ ਖਲਾਰਾ ਨਹੀਂ ਪੈਂਦਾ ਤੇ ਇਹਨੂੰ ਕਲੀਨ ਕਰਨ ਲਈ ਦਸ ਮਿੰਟ ਦਾ ਟਾਈਮ ਤੁਹਾਨੂੰ ਲੱਗ ਜਾਂਦਾ ਵਾ। ਤੇ ਇਸ ਤਰ੍ਹਾਂ ਇਹ ਬਹੁਤ ਹੀ ਪਰਫੈਕਟ ਮਾਪ ਵਾਲੀ ਬੂੰਦੀ ਤੁਹਾਡੇ ਨਾਲ ਮੈਂ ਸ਼ੇਅਰ ਕੀਤੀ ਆ। ਤੁਸੀਂ ਜ਼ਰੂਰ ਟਰਾਈ ਕਰਨਾ ਤੇ ਮੈਨੂੰ ਕਮੈਂਟ ਕਰਕੇ ਦੱਸਣਾ ਕਿ ਤੁਹਾਡੀ ਬਣਾਈ ਗਈ ਬੂੰਦੀ ਕਿਵੇਂ ਦੀ ਬਣੀ। ਵੀਡੀਓ ਨੂੰ ਲਾਈਕ ਸ਼ੇਅਰ ਕਰ ਦੇਣਾ ਜੀ।